ਹਰ ਵਾਰ ਮੇਰਾ ਪਲਾਨ ਫੇਲ ਹੋ ਜਾਂਦਾ ਹੈ। ਇਹ ਲਾਡੀ ਪਤਾ ਨਹੀਂ ਕਿਵੇਂ ਬਚ ਜਾਂਦਾ ਹਰ ਵਾਰ। ਮੈਨੂੰ ਸਮਝ ਨਹੀਂ ਆਉਂਦੀ। ਮੈਨੂੰ ਐਵੇਂ ਸੀ ਕਿ ਮਾਰ ਕੇ ਉਹਨੂੰ ਜੇਲ੍ਹ ਚਲਾ ਜਾਊਗਾ, ਮੇਰਾ ਕੰਮ ਸੌਖਾ ਹੋ ਜੂ, ਪਰ ਮੈਨੂੰ ਲੱਗਦਾ ਨਹੀਂ ਇਹ ਤੋਂ ਕੁਛ ਹੋਣਾਗਾ। ਪਰ ਤੂੰ ਮੇਰੀ ਮਾਰ ਤੋਂ ਬਚ ਨਹੀਂ ਸਕਦਾ ਲਾਡੀ, ਇੰਨਾ ਸੌਖਾ ਨਹੀਂ ਮੈਂ ਜਾਣ ਦਿੰਦਾ।
ਮੇਰੇ ਵਿਆਹ ਦੀ ਫੋਟੋ ਤੇਰੇ ਕੋਲ ਕਿੱਥੋਂ ਆਈ? ਕਿੱਥੋਂ ਮਿਲੀ ਤੈਨੂੰ ਫੋਟੋ ਇਹ?
ਅੱਛਾ, ਤੈਨੂੰ ਐਂ ਲੱਗਦਾ ਵੀ ਐਡਾ ਵੱਡਾ ਸੱਚ ਤੂੰ ਮੇਰੇ ਤੋਂ ਲੁਕੋ ਕੇ ਰੱਖੇਂਗਾ ਤਾਂ ਮੈਨੂੰ ਪਤਾ ਨਹੀਂ ਲੱਗਣਾ? ਲਾਡੀ, ਇਹੋ ਜਿਹੀਆਂ ਗੱਲਾਂ ਲੁਕੀਆਂ ਨਹੀਂ ਰਹਿੰਦੀਆਂ। ਤੂੰ ਮੇਰੇ ਨਾਲ ਚੰਗੀ ਨਹੀਂ ਕੀਤੀ।
ਯਾਰ, ਕੀ ਚੰਗੀ ਨਹੀਂ ਕੀਤੀ ਮੈਂ ਤੇਰੇ ਨਾਲ, ਹੈ?
ਲਾਡੀ, ਮੈਂ ਤੇਰਾ ਕੀ ਮਾੜਾ ਕੀਤਾ ਸੀਗਾ ਜਿਹੜਾ ਤੂੰ ਮੈਨੂੰ ਐਡਾ ਵੱਡਾ ਝੂਠ ਬੋਲਿਆ, ਧੋਖੇ 'ਚ ਰੱਖਿਆ? ਜੇ ਤੈਨੂੰ ਪਤਾ ਸੀ ਤੂੰ ਮੇਰੇ ਨਾਲ ਸਾਰੀ ਉਮਰ ਨਹੀਂ ਰਹਿਣਾ, ਫਿਰ ਮੈਨੂੰ ਕਿਉਂ ਇੱਥੋਂ ਤੱਕ ਲੈ ਕੇ ਆਇਆ ਤੂੰ? ਕਿਉਂ ਝੂਠ ਬੋਲਿਆ? ਹੁਣ ਬੋਲ, ਬੋਲਦਾ ਕਿਉਂ ਨਹੀਂ?
ਫਿਰ ਕੀ ਬੋਲਾਂ ਮੈਂ? ਤੂੰ ਮੈਨੂੰ ਦੱਸ ਤਾਂ ਸਹੀ, ਤੈਨੂੰ ਕਿਹਨੇ ਦਿਖਾਈ ਇਹ ਫੋਟੋ? ਹਰਪ੍ਰੀਤ, ਮੇਰੀ ਗੱਲ ਤਾਂ ਸਮਝ ਯਾਰ, ਸਮਝਣ ਦੀ ਕੋਸ਼ਿਸ਼ ਤਾਂ ਕਰ।
ਲਾਡੀ, ਮੇਰੇ ਹੱਥ ਨਾ ਨਾ, ਤੂੰ ਤਾਂ ਬੋਲ ਹੀ ਨਾ, ਚੁੱਪ ਹੀ ਰਹਿ ਬਸ।
ਕਿਉਂ?
ਨਾ ਲਾਡੀ, ਮੈਨੂੰ ਇੱਕ ਗੱਲ ਦੱਸ, ਤੁਸੀਂ ਮੁੰਡਿਆਂ ਨੇ ਕੁੜੀਆਂ ਨੂੰ ਸਮਝ ਕੀ ਰੱਖਿਆ? ਜਿੰਨਾ ਟਾਈਮ ਤੁਹਾਡਾ ਦਿਲ ਕਰਦਾ, ਓਨਾ ਟਾਈਮ ਤੁਸੀਂ ਕੁੜੀਆਂ ਨਾਲ ਗੱਲਾਂ ਕਰਦੇ ਹੋ, ਉਹਨਾਂ ਦੀ ਫੀਲਿੰਗਸ ਨਾਲ ਖੇਡਦੇ ਹੋ, ਪਰ ਜਦੋਂ ਵਿਆਹ ਦੀ ਵਾਰੀ ਆਉਂਦੀ ਹੈ, ਉਦੋਂ ਤੁਸੀਂ ਬਿਨਾਂ ਦੱਸੇ ਵਿਆਹ ਕਰਵਾ ਲੈਂਦੇ ਹੋ, ਉਹ ਵੀ ਕਿਸੇ ਹੋਰ ਨਾਲ।
ਪਰ ਹਰਪ੍ਰੀਤ, ਇਹਦੇ 'ਚ ਮੇਰੀ ਦੱਸ ਕੀ ਗਲਤੀ ਹੈ ਯਾਰ?
ਲਾਡੀ, ਤੇਰੀ ਕੋਈ ਗਲਤੀ ਨਹੀਂ, ਗਲਤੀ ਤਾਂ ਸਾਡੇ ਵਰਗੇ ਕੁੜੀਆਂ ਦੀ ਹੈ ਜਿਹੜੇ ਤੁਹਾਡੇ ਵਰਗੇ ਮੁੰਡਿਆਂ ਤੇ ਛੇਤੀ ਯਕੀਨ ਕਰ ਲੈਂਦੀ ਹੈ ਤੇ ਇੱਕ ਟਾਈਮ ਆਪਦੇ ਘਰਦਿਆਂ ਦਾ ਵੀ ਯਕੀਨ ਤੋੜ ਦਿੰਦੀਆਂ ਨੇ।
ਉਹ ਬਸ ਕਰ ਯਾਰ ਹਰਪ੍ਰੀਤ, ਜੋ ਦਿਲ ਚਾਹੁੰਦਾ ਬੋਲੀ ਜਾਨੀ ਹੈ। ਉਹ ਸਮਝ ਤਾਂ ਲੈ ਗੱਲ ਨੂੰ, ਗੱਲ ਹੋਈ ਕੀ ਸੀ? ਮੈਂ ਕੋਈ ਖੁਸ਼ੀ ਨਾਲ ਥੋੜੀ ਵਿਆਹ ਕਰਾਇਆਗਾ। ਤੈਨੂੰ ਕੀ ਪਤਾ, ਮੇਰੀ ਬੇਬੇ ਨੇ ਮੇਰਾ ਧੱਕੇ ਨਾਲ ਵਿਆਹ ਕਰਵਾਇਆ। ਉਹ ਕਹਿੰਦੀ ਜੇ ਮੈਂ ਮਰ ਗਈ ਨਾ, ਫਿਰ ਭਾਵੇਂ ਆਪਦੀ ਮਰਜ਼ੀ ਨਾਲ ਵਿਆਹ ਕਰਾ ਲਈ। ਕਹਿੰਦੀ ਮੇਰੀ ਮਰੀ ਦਾ ਮੂੰਹ ਦੇਖੇਗਾ ਜੇ ਇਹਦੇ ਨਾਲ ਵਿਆਹ ਨਾ ਕਰਾਇਆ। ਤਾਂ ਕਰਕੇ ਮੈਨੂੰ ਵਿਆਹ ਕਰਾਉਣਾ ਪੈ ਗਿਆ।
ਬਸ ਕਰ ਲਾਡੀ, ਕਿੰਨੇ ਕੁ ਝੂਠ ਬੋਲੇਂਗਾ ਤੂੰ?
ਕੀ ਝੂਠ?
ਅੱਛਾ, ਧੱਕੇ ਨਾਲ ਕਰਵਾਤਾ ਨਾ? ਆਈ ਕਿਵੇਂ ਧੱਕੇ ਨਾਲ ਕਰਤਾ? ਤੁਸੀਂ ਘਰੇ ਗੱਲ ਕੀਤੀ ਨਹੀਂ ਸੀ ਵੀ ਮੈਂ ਹਰਪ੍ਰੀਤ ਨਾਲ ਵਿਆਹ ਕਰਵਾਣਾ? ਮੇਰਾ ਤਾਂ ਕਿਸੇ ਨੇ ਕੀਤਾ ਨਹੀਂ ਧੱਕੇ ਨਾਲ ਵਿਆਹ। ਨਾਲ ਤੇਰੇ ਪਿੱਛੇ ਮੈਂ ਕਿੰਨੇ ਰਿਸ਼ਤੇ ਮੋੜਤੇ।
ਹਰਪ੍ਰੀਤ, ਸਮਝਣ ਦੀ ਕੋਸ਼ਿਸ਼ ਕਰ ਯਾਰ। ਹੁਣ ਤੂੰ ਗੱਲ ਸੁਣ, ਮੈਂ ਤਾਂ ਉਹਨੂੰ ਹਜੇ ਤੱਕ ਬੁਲਾਇਆ ਵੀ ਨਹੀਂ, ਸਾਡੇ 'ਚ ਇਹੋ ਜਿਹੀ ਕੋਈ ਗੱਲ ਨਹੀਂ।
ਲਾਡੀ, ਤੂੰ ਪਾਪੀ ਬੰਦਾ, ਤੂੰ ਦੋ ਦੋ ਜ਼ਿੰਦਗੀਆਂ ਖਰਾਬ ਕਰਤੀਆਂ। ਜੇ ਬੁਲਾਉਣਾ ਹੀ ਨਹੀਂ ਸੀ, ਫਿਰ ਤੂੰ ਵਿਆਹ ਕਿਉਂ ਕਰਵਾਇਆ?
ਓਹੋ, ਉਹ ਮੈਨੂੰ ਬੇਬੇ ਦੇ ਕਹਿਣ ਤੇ ਕਰਵਾਉਣਾ ਪਿਆ। ਤੈਨੂੰ ਪਤਾ ਤਾਂ ਹੈ ਬੇਬੇ ਨੂੰ ਮੈਂ ਕਿੰਨਾ ਪਿਆਰ ਕਰਦਾ। ਉਹ ਮੈਂ ਬੇਬੇ ਨੂੰ ਦੁਖੀ ਨਹੀਂ ਦੇਖ ਸਕਦਾ ਸੀ।
ਹਾਂ ਹਾਂ ਬੇਬੇ, ਨਹੀਂ ਸਾਰੇ ਵਧੀਆ ਹੈ। ਤੁਸੀਂ ਦੱਸੋ? ਹਾਂ ਬੇਬੇ, ਇਹ ਵੀ ਠੀਕ ਹੈ। ਅੱਛਾ, ਚੱਲ ਚੰਗੀ ਗੱਲ ਆ ਫਿਰ ਤਾਂ। ਅੱਛਾ, ਹੁਣ ਕਦੋਂ ਆਏਂਗੀ ਮੇਰੇ ਕੋਲੇ ਫਿਰ?
ਅਸੀਂ? ਹਾਂ, ਕੋਈ ਗੱਲ ਨਹੀਂ ਬੇਬੇ, ਮੈਂ ਪੁੱਛੂੰਗੀ ਇਹਨਾਂ ਤੋਂ। ਨਹੀਂ ਨਹੀਂ, ਲੈ ਆਉਣਗੇ, ਤੁਹਾਨੂੰ ਪਤਾ ਤਾਂ ਹੈਗਾ। ਹਾਂ ਬੇਬੇ, ਬਹੁਤ ਖੁਸ਼ ਹਾਂ। ਨਾ, ਤੁਹਾਨੂੰ ਪਤਾ ਤਾਂ ਹੈ ਇਸ ਗੱਲ ਦਾ ਵੀ ਸਾਰੇ ਜਣੇ ਬਾਹਲਾ ਪਿਆਰ ਨਾਲ ਰੱਖਦੇ ਆ ਮੈਨੂੰ ਤਾਂ। ਅੱਛਾ, ਨਾ ਬੇਬੇ, ਹੁਣ ਨਾ ਫਿਕਰ ਕਰਿਆ ਕਰ। ਉਹ ਤਾਂ ਊਈਂ ਤੁਹਾਨੂੰ ਪਤਾ ਕਈ ਵਾਰੀ ਮੇਰਾ ਮੂਡ ਖਰਾਬ ਹੋ ਜਾਂਦਾ ਹੈ, ਪਰ ਇਹੋ ਜਿਹੀ ਕੋਈ ਗੱਲ ਨਹੀਂ। ਮੈਂ ਸੱਚੀ ਕਹਿੰਦੀ ਹਾਂ ਬੇਬੇ, ਮੈਂ ਸੱਚੀ ਬਾਹਲੀ ਖੁਸ਼ ਹਾਂ। ਹਾਂ ਹਾਂ, ਠੀਕ ਹੈ, ਕੋਈ ਗੱਲ ਨਹੀਂ। ਨਾ ਨਾ, ਮੰਮੀ ਨੇ ਕੀ ਬੋਲਣਾ, ਉਹ ਤਾਂ ਸਗੋਂ ਤੁਹਾਨੂੰ ਬਾਹਲਾ ਯਾਦ ਕਰਦੇ ਆ। ਮੈਨੂੰ ਕਹੀ ਜਾਂਦੇ ਸੀ ਕੱਲ੍ਹ, ਮੈਨੂੰ ਕਹਿੰਦੇ ਆ ਕਿ ਵੀ ਜੇ ਤੇਰਾ ਜੀਅ ਕਰਦਾ ਤੇ ਤੈਨੂੰ ਮੈਂ ਲੈ ਜਾਂਦੀ ਹਾਂ, ਪਰ ਫਿਰ ਮੈਂ ਸੋਚਿਆ ਕਾਹਨੂੰ, ਚੱਲ ਮੈਂ ਕਿਹਾ ਹੁਣ ਤਾਂ ਆਏ ਆ। ਨਹੀਂ ਨਹੀਂ ਬੇਬੇ, ਫਿਰ ਮੈਂ ਤੇ ਲਾਡੀ ਆਵਾਂਗੇ। ਹਾਂਜੀ, ਨਾ ਐਤਕੀ ਪੱਕਾ ਕਹਿ ਕੇ ਲੈ ਕੇ ਆਉਂਗੀ ਵੀ ਰਾਤ ਰਹਿ ਕੇ ਜਾਣਗੇ। ਹਾਂ ਹਾਂ ਬੇਬੇ, ਉਹ ਨਹੀਂ ਨਹੀਂ ਬੇਬੇ, ਇਹੋ ਜਿਹੀ ਗੱਲ ਨਹੀਂ ਸੀ। ਓਹੋ, ਤੁਸੀਂ ਤਾਂ ਬਾਹਲਾ ਹੋਰ ਨੂੰ ਸੋਚੀ ਜਾਂਦੇ ਆ। ਤੁਹਾਨੂੰ ਪਤਾ ਤਾਂ ਹੈ ਵੀ ਸੱਚੀ ਕੰਮ ਕਰਕੇ ਇਹਨਾਂ ਨੂੰ ਟਾਈਮ ਨਹੀਂ ਲੱਗਿਆ ਸੀ, ਤਾਂ ਨਹੀਂ ਰੁਕੇ ਉਸ ਦਿਨ। ਹਾਂ ਬੇਬੇ, ਕੋਈ ਗੱਲ ਨਹੀਂ। ਚੱਲ ਠੀਕ ਹੈ, ਚੰਗਾ ਫਿਰ। ਚੰਗਾ।
ਬਹੁਤ ਵਧੀਆ ਕੀਤਾ ਲਾਡੀ, ਤੂੰ ਆਪਦੀ ਮਾਂ ਦਾ ਦਿਲ ਰੱਖਣ ਵਾਸਤੇ ਦੋ ਦੋ ਜ਼ਿੰਦਗੀਆਂ ਖਰਾਬ ਕਰਤੀਆਂ। ਆਪਦੀ ਮਾਂ ਦਾ ਚੰਗਾ ਪੁੱਤ ਬਣ ਗਿਆ ਤੇ ਮੇਰਾ ਦਿਲ ਤੋੜਤਾ। ਮਾਂ ਪਿਓ ਆਪਦੇ ਬੱਚਿਆਂ ਦੀ ਖੁਸ਼ੀ ਲਈ ਕੁਝ ਵੀ ਕਰ ਸਕਦਾ, ਪਰ ਤੂੰ ਮੇਰੇ ਨਾਲ ਵਿਆਹ ਹੀ ਨਹੀਂ ਕਰਾਉਣਾ ਸੀ, ਤੂੰ ਘਰੇ ਗੱਲ ਹੀ ਨਹੀਂ ਕੀਤੀ ਲਾਡੀ। ਪਰ ਹੁਣ ਮੇਰੀ ਗੱਲ ਧਿਆਨ ਨਾਲ ਸੁਣ ਲੈ, ਜਿਵੇਂ ਉਹਨੂੰ ਤੂੰ ਵਿਆਹ ਕੇ ਲੈ ਕੇ ਆਇਆ ਨਾ ਆਪਦੇ ਘਰੇ, ਉਵੇਂ ਮੈਨੂੰ ਲੈ ਕੇ ਜਾ, ਨਹੀਂ ਅੱਗੇ ਤਾਂ ਫਿਰ ਤੂੰ ਸਮਝਦਾਰ ਹੀ ਆ।
ਹਰਪ੍ਰੀਤ, ਫੇਰ ਗੱਲ ਤਾਂ ਸੁਣ, ਐਂ ਕਿਵੇਂ ਲੈ ਜਾ ਮੈਂ ਤੈਨੂੰ?
ਉਹ ਚੱਲ ਕੋਈ ਨਾ ਕੋਈ ਨਾ, ਘਬਰਾ ਨਾ, ਫੇਰ ਕਿੱਡੀ ਗੱਲ ਹੋ ਗਈ। ਉਹ ਕੋਈ ਨਾ, ਇਹਦਾ ਵੀ ਹੱਲ ਕੱਢ ਲਾਂਗੇ। ਉਹ ਅੱਗੇ ਕਿਹੜਾ ਅੜੇ ਖੁੜੇ ਕੰਮ ਨਹੀਂ ਕੱਢੇ ਆਪਾਂ, ਐਵੇਂ ਘਬਰਾਈ ਜਾਂਦਾ ਯਾਰ। ਬਸ ਜਿਵੇਂ ਤੈਨੂੰ ਮੈਂ ਕਹਿਣਾ ਨਾ, ਤੂੰ ਉਵੇਂ ਉਵੇਂ ਕਰਦਾ ਜਾ ਬਸ।
ਤੇ ਲਾਡੀ, ਤੂੰ ਕਿੱਧਰ ਭੱਗ ਗਿਆ ਸਵੇਰੇ ਸਵੇਰੇ? ਮੈਂ ਤਾਂ ਉਹੀ ਫਿਕਰ ਹੋ ਗਿਆ, ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋ ਗਈ। ਬੋਲਦਾ ਕਿਉਂ ਨਹੀਂ? ਲੈ ਇਹਨੂੰ ਕੀ ਹੋ ਗਿਆ, ਚੁੱਪ ਕਰਕੇ ਅੰਦਰ ਆ ਗਿਆ, ਕੀ ਗੱਲ ਹੋ ਗਈ?
ਬੇਬੇ, ਤੁਸੀਂ ਮਾੜਾ ਜਿਹਾ ਪੁੱਛ ਕੇ ਆਓ ਕੀ ਹੋ ਗਿਆ।
ਮੈਂ ਆਉਣੀ ਹੈ ਪੁੱਤ ਪੁੱਛ ਕੇ। ਐਂ ਚੁੱਪ ਕਰਕੇ ਜੇ ਵਗ ਗਿਆ, ਮੂੰਹ ਵੀ ਹੋਰ ਜਿਹਾ ਕਰ ਰੱਖਿਆ ਸੀ ਇਹਨੇ ਤਾਂ। ਚੱਲ ਕੋਈ ਨਾ, ਤੂੰ ਨਾ ਫਿਕਰ ਕਰ, ਤੂੰ ਕਰ ਲੈ ਕੰਮ, ਐਵੇਂ ਨਾ ਮਾੜੀ ਜਿਹੀ ਗੱਲ ਦੀ ਚਿੰਤਾ ਲੈ ਕੇ ਬਹਿ ਜਾ ਕਰ।
ਮੈਂ ਲਾਡੀ ਤੇ ਕਿਉਂ ਯਕੀਨ ਕੀਤਾ? ਜੇ ਉਹਨੇ ਮੇਰੇ ਨਾਲ ਵਿਆਹ ਹੀ ਨਹੀਂ ਕਰਾਉਣਾ ਸੀ, ਫਿਰ ਮੈਨੂੰ ਕਿਉਂ ਝੂਠੇ ਸੁਪਨੇ ਦਿਖਾਈ ਗਿਆ ਵੀ ਮੈਂ ਤੇਰੇ ਨਾਲ ਵਿਆਹ ਕਰਾਉਂਗਾ? ਨਾਲੇ ਉਹ ਮੇਰੇ ਤੋਂ ਬਿਨਾਂ ਕਿਵੇਂ ਹੋਰ ਨਾਲ ਵਿਆਹ ਕਰਵਾ ਸਕਦਾ ਹੈ? ਐਡਾ ਵੱਡਾ ਧੋਖਾ ਕਿਉਂ ਕੀਤਾ ਲਾਡੀ ਨੇ? ਮੈਨੂੰ ਤਾਂ ਇਹੀ ਗੱਲ ਨਹੀਂ ਸਮਝ ਆਈ ਜਾਂਦੀ, ਕਿਉਂ ਕੀਤਾ? ਮੈਨੂੰ ਤਾਂ ਆਪਣੇ ਆਪ ਤੇ ਗੁੱਸਾ ਆਈ ਜਾਂਦਾ, ਮੈਂ ਲਾਡੀ ਤੇ ਕਿਉਂ ਯਕੀਨ ਕੀਤਾ, ਐਡਾ ਝੂਠਾ ਨਿਕਲਿਆ ਲਾਡੀ।
ਲਾਡੀ ਪੁੱਤ, ਨਾ ਕੀ ਗੱਲ ਹੋ ਗਈ, ਤੂੰ ਰੋਟੀ ਕਿਉਂ ਨਹੀਂ ਖਾਧੀ?
ਉਹ ਮੈਂ ਨਹੀਂ ਖਾਣੀ ਰੋਟੀ ਬੇਬੇ, ਕਿਉਂ ਤੁਸੀਂ ਬਾਰ-ਬਾਰ ਆ ਕੇ ਮੇਰਾ ਸਿਰ ਖਾਂਦੀ ਹੋ? ਤੈਨੂੰ ਕਹਿਦਾ ਨਾ ਵਗ ਜਾਓ ਇੱਥੋਂ, ਮੇਰੇ ਕੋਲ ਨਾ ਆਓ ਬਾਰ-ਬਾਰ।
ਪੁੱਤ, ਗੱਲ ਤਾਂ ਦੱਸ, ਕੀ ਗੱਲ ਹੋ ਗਈ?
ਉਹ ਜਿਹੜਾ ਕੁਝ ਵੀ ਹੋਇਆ ਬੇਬੇ, ਸਾਰਾ ਕੁਝ ਤੇਰੇ ਕਰਕੇ ਹੋਇਆ। ਨਾਲੇ ਤੂੰ ਮੇਰੀ ਮਾਂ ਨਹੀਂ ਹੈਗੀ, ਮਾਂ ਦੁਸ਼ਮਣ ਆ ਤੂੰ ਮੇਰੀ। ਵਗ ਜਾ ਇੱਥੋਂ, ਐਵੇਂ ਨਾ ਬੁਲਾ ਮੈਨੂੰ।
ਪੁੱਤ, ਮੇਰੀ ਗੱਲ ਸੁਣ, ਮੇਰੇ ਕਿਹੜਾ ਇੱਥੇ ਪੰਜ ਸੱਤ ਬੈਠੇ ਆ, ਇਕੱਲੇ ਹੀ ਆ ਤੂੰ। ਪੁੱਤ, ਤੈਨੂੰ ਦੇਖ ਦੇਖ ਜਿਉਣੀ ਆ ਮੈਂ, ਦੁਸ਼ਮਣ ਤੇਰੀ ਕਾਹਦੇ ਨਾਲ ਹੋ ਗਈ?
ਅੱਛਾ ਹੈ, ਸਾਰਿਆਂ ਤੋਂ ਵੱਡੀ ਦੁਸ਼ਮਣ ਤਾਂ ਤੂੰ ਹੀ ਹੈ ਮੇਰੀ, ਹੋਰ ਕੀ ਨਹੀਂ।
ਪੁੱਤ, ਗੱਲ ਤਾਂ ਦੱਸ ਮੈਨੂੰ, ਕੀ ਗੱਲ ਹੋ ਗਈ?
ਨਾ ਫਿਰ ਗੱਲ ਸੁਣ ਕੇ ਕਰ ਕੀ ਦੇਂਗੀ ਤੂੰ? ਦੱਸ, ਤੇਰੇ ਕੋਈ ਹੱਲ ਹੈਗਾ ਤੇਰੇ ਕੋਲੇ?
ਕੋਈ ਨਾ ਪੁੱਤ, ਤੂੰ ਮੈਨੂੰ ਗੱਲ ਤਾਂ ਦੱਸ, ਮੈਂ ਤੇਰਾ ਹੱਲ ਕਰ ਦੂੰਗੀ।
ਸੱਚੀ ਕਰੇਂਗੀ ਹੱਲ?
ਹਾਂ ਪੁੱਤ।
ਲੈ ਫਿਰ ਸੁਣ, ਆ ਵੀਰਪਾਲਾ ਨੇ ਜਿਹੜੀ, ਇਹਨੂੰ ਮੈਂ ਨਹੀਂ ਰੱਖਣਾ, ਇਹਨੂੰ ਘਰੋਂ ਬਾਹਰ ਕੱਢ ਦੇ ਤੇ ਮੈਂ ਜਿਹਨੂੰ ਪਿਆਰ ਕਰਦਾ ਨਾ ਹਰਪ੍ਰੀਤ, ਉਹਦੇ ਨਾਲ ਵਿਆਹ ਕਰਾਉਣਾਗਾ। ਹਰਪ੍ਰੀਤ ਬਿਨਾਂ ਮੈਂ ਰਹਿ ਨਹੀਂ ਸਕਦਾ, ਮੈਂ ਤੈਨੂੰ ਸਿੱਧੀ ਜੀ ਗੱਲ ਦੱਸਤੀ ਇੱਕ।
ਨਾ ਤੈਨੂੰ ਸ਼ਰਮ ਤਾਂ ਨਹੀਂ ਆਉਂਦੀ ਐਨੀ ਗੱਲ ਕਹਿੰਦੇ ਨੂੰ? ਵੇ ਵਿਆਹ ਕੇ ਲਿਆਂਦੀ ਆ ਇਹ।
ਹਾਂ ਫਿਰ ਜੇ ਵਿਆਹ ਕੇ ਲਿਆਂਦੀ ਆ ਫਿਰ ਤੇਰੇ ਕਹਿਣ ਤੇ ਵਿਆਹ ਕੇ ਲੈ ਕੇ ਆਂਦੀ ਆ। ਤੈਨੂੰ ਮੈਂ ਪਹਿਲਾਂ ਵੀ ਕਿਹਾ ਸੀ ਕਿ ਮੈਂ ਹਰਪ੍ਰੀਤ ਨੂੰ ਪਸੰਦ ਕਰਦਾ, ਤੂੰ ਉਦੋਂ ਮੇਰੀ ਥੜੇ ਤੋਂ ਨਹੀਂ ਲੱਗਣ ਦਿੱਤੀ, ਪਰ ਅੱਜ ਵੀ ਫਿਰ ਤੂੰ ਉਹੀ ਗਲਤੀ ਕਰੀ ਜਾਂਦੀ ਆ। ਜੇ ਅੱਜ ਮੇਰੀ ਮੰਨ ਲਏਂਗੀ ਨਾ ਤਾਂ ਮੰਨ ਲਾ ਮਾਂ ਬਣ ਕੇ। ਬਸ ਮੈਂ ਤੈਨੂੰ ਸਿਰੇ ਦੀ ਗੱਲ ਦੱਸਤੀ ਬੇਬੇ, ਮੈਨੂੰ ਨਹੀਂ ਪਤਾ, ਆ ਵੀਰਪਾਲ ਨਾਲ ਮੇਰਾ ਤਲਾਕ ਕਰਾ ਦੇ।
ਵੇ ਤੇਰੇ ਵਰਗਿਆਂ ਨੇ ਤਾਂ ਖੇਡ ਬਣਾ ਰੱਖਿਆ ਵਿਆਹ, ਜਦੋਂ ਜੀ ਕਰਿਆ ਵਿਆਹ ਕਰਾ ਲਿਆ, ਜਦੋਂ ਜੀ ਕਰਿਆ ਤੋੜਤਾ। ਵੇ ਰੱਬ ਤੋਂ ਡਰ, ਰੱਬ ਤੋਂ। ਰੱਬ ਦੀ ਹਜ਼ੂਰੀ 'ਚ ਚਾਰ ਲਾਵਾਂ ਲਈਆਂ ਜਾਂਦੀਆਂ, ਉੱਥੇ ਇੱਕ ਇੱਕ ਲਾਮ ਲਿਖੀ ਜਾਂਦੀ ਐ। ਕਿਉਂ ਪਾਪਾਂ ਦਾ ਅਧਿਕਾਰੀ ਬਣਦਾ ਹੈ? ਨਾਲੇ ਮੈਨੂੰ ਬਣਾਉਣਾ ਹੈ।
ਉਹ ਫੇਰ ਕੀ ਹੁੰਦਾਗਾ ਬੇਬੇ, ਅੱਜ ਕੱਲ ਤਾਂ ਜ਼ਮਾਨਾ ਬਦਲ ਗਿਆ ਆ, ਤਲਾਕ ਤਲੂਕ ਤਾਂ ਆਮ ਹੀ ਐ। ਜਦੋਂ ਮੀਆਂ ਬੀਬੀ ਦੀ ਨਹੀਂ ਬਣਦੀ, ਬਸ ਆਪਸ ਵਿੱਚ ਤਲਾਕ ਲੈ ਲੈਂਦੇ ਆ। ਨਾਲੇ ਮੇਰੀ ਗੱਲ ਸੁਣ ਲੈ, ਜੇ ਤੂੰ ਮੇਰੀ ਗੱਲ ਨੂੰ ਆਹ ਨਾ ਮੰਨੀ ਨਾ ਤਾਂ ਫਿਰ ਆਪਦਾ ਪੁੱਤ ਗਵਾ ਲੇਂਗੀ, ਦੇਖ ਲੈ।
ਵੇ ਸ਼ਰਮ ਮੰਨ ਸ਼ਰਮ, ਹੁਣ ਤੂੰ ਮੈਨੂੰ ਧਮਕੀਆਂ ਦਿੰਨਾ। ਐਡਾ ਕੁ ਸੀ ਜਦੋਂ ਦਾ ਤੇਰਾ ਪਿਓ ਮੁੱਕਿਆ, ਤੈਨੂੰ ਕੀ ਪਤਾ ਮੈਂ ਕਿਵੇਂ ਪਾਲਿਆ।
ਉਹ ਬੇਬੇ, ਪਹਿਲਾਂ ਵੀ ਤੇਰੀ ਆਹੀ ਗੱਲ ਸੀ, ਆਹ ਗੱਲਾਂ ਦੇ ਵਿੱਚ ਲੈ ਕੇ ਨਾ ਤੂੰ ਮੇਰਾ ਵਿਆਹ ਕਰਵਾਤਾ। ਹੁਣ ਨਹੀਂ ਮੈਂ ਤੇਰੀਆਂ ਗੱਲਾਂ ਦੇ ਵਿੱਚ ਆਉਂਦਾ, ਠੀਕ ਹੈ ਨਾ? ਹਿਸਾਬ ਲਾ ਲਾ, ਮੈਂ ਤੈਨੂੰ ਦੱਸਤਾ, ਜਿਵੇਂ ਤੂੰ ਮੈਨੂੰ ਧਮਕੀਆਂ ਦਿੰਦੀ ਸੀ ਨਾ ਵੀ ਮੈਂ ਮਰ ਜੂੰਗੀ, ਐਂ ਕਰ ਜੂੰਗੀ ਜਦੋਂ ਮੇਰਾ ਵਿਆਹ ਕਰਵਾਇਆ ਸੀ, ਅੱਜ ਇਹੀ ਧਮਕੀ ਮੈਂ ਤੈਨੂੰ ਦਿੰਨਾਗਾ, ਠੀਕ ਹੈ? ਜੇ ਮੇਰਾ ਵਿਆਹ ਕਰਾ ਦੇਂਗੀ ਹਰਪ੍ਰੀਤ ਦੇ ਨਾਲ ਤਾਂ ਠੀਕ ਹੈ, ਤੇ ਇਹਦਾ ਨਾਲ ਤਲਾਕ ਕਰਾ ਦੇਂਗੀ ਤਾਂ ਮੈਂ ਇੱਥੇ ਰਹੂੰਗਾ, ਨਹੀਂ ਫਿਰ ਮੈਂ ਜਿਉਂਦਾ ਨਹੀਂ।
ਵੇ ਕਿਉਂ ਮੇਰੇ ਸਿਰ 'ਚ ਖੇਹ ਖਵਾਉਣਾ ਹੈ? ਕਿਉਂ ਲੋਕਾਂ ਤੋਂ ਤੂੰ ਤੂੰ ਕਰਾਉਣਾ ਹੈ? ਪਹਿਲੇ ਹੀ ਲੋਕ ਬਥੇਰੀਆਂ ਗੱਲਾਂ ਕਰਦੇ ਸੀ ਜਦੋਂ ਬਾਹਰ ਬਾਹਰ ਜਾ ਕੇ ਗੱਲਾਂ ਕਰਦਾ ਸੀ।
ਉਹ ਬੇਬੇ, ਫਿਰ ਤੇਥੋਂ ਤੇਰਾ ਪੁੱਤ ਖੁਸ਼ ਨਹੀਂ ਦੇਖਿਆ ਜਾਂਦਾ।
ਹਾਂ
ਮੈਂ ਤੈਨੂੰ ਐਂ ਕਹਿਣਾ, ਤੂੰ ਆਪਦੇ ਪੁੱਤ ਨੂੰ ਖੁਸ਼ ਦੇਖਣਾ ਚਾਹੁੰਦੀ ਐ ਤਾਂ ਮੇਰੀ ਆਹ ਹੈਂਡ ਪਕਾ ਦੇ, ਨਹੀਂ ਤਾਂ ਫਿਰ ਬਸ ਮੈਂ ਜਾਊਂਗਾ, ਮੈਂ ਨਹੀਂ ਬਚਦਾ।
ਨਾ ਖੁਸ਼ ਨੂੰ ਹੁਣ ਕਿਹੜਾ ਮਾੜੀ ਐ ਉਹ? ਦੱਸ ਤੈਨੂੰ ਉਹ ਕੀ ਕਹਿੰਦੀ ਐ?
ਉਹ ਜਦੋਂ ਮੇਰਾ ਉਹਦੇ ਨਾਲ ਦਿਲ ਹੀ ਨਹੀਂ ਮਿਲਦਾ, ਮੈਂ ਉਹਨੂੰ ਬੁਲਾ ਕੇ ਨਹੀਂ ਰਾਜੀ, ਮੈਂ ਉਹਦਾ ਮੂੰਹ ਦੇਖ ਕੇ ਨਹੀਂ ਰਾਜੀ, ਤੂੰ ਕਿਉਂ ਬਾਰ-ਬਾਰ ਉਹਨੂੰ?
ਜਿੱਥੇ ਤੂੰ ਕਰਾਉਣਾ ਉੱਥੇ ਮੇਰਾ ਨਹੀਂ ਦਿਲ ਮਿਲਦਾ, ਫਿਰ ਉਹਨੂੰ ਮੈਂ ਘਰੇ ਵਾੜ ਕੇ ਨਹੀਂ ਰਾਜੀ।
ਬਸ ਫਿਰ ਤੂੰ ਇਹਨੂੰ ਰੱਖ ਲੈ, ਮੈਂ ਉਹਨੂੰ ਰੱਖ ਲੈਣਾ, ਇੱਥੇ ਰਹਿ ਲੈ।
ਹਾਂ, ਇਸ ਗੱਲ ਤੇ ਤੂੰ ਨਾ ਰਹਿ, ਆ ਜਾ ਲਾਡੀ ਉਸੇ ਗੱਲ ਤੇ ਜਿਹੜੀ ਗੱਲ ਮੈਂ ਕਹਿਣੀ ਆ, ਮੰਨ ਲੈ ਮਾਂ ਦੀ ਗੱਲ, ਪਛਤਾਏਂਗਾ ਤੂੰ ਇੱਕ ਦਿਨ।
ਮੈਂ ਤੈਨੂੰ ਸਿਰੇ ਦੀ ਗੱਲ ਦੱਸਦੀ ਬੇਬੇ, ਮੈਂ ਉਹਦੇ ਬਿਨਾਂ ਨਹੀਂ ਰਹਿ ਸਕਦਾ ਤਾਂ ਨਹੀਂ ਰਹਿ ਸਕਦਾ। ਤੂੰ ਆਹ ਹੈਂਡ ਜੀ ਕਰਕੇ ਪਹਿਲਾਂ ਤਾਂ ਮੇਰੀ ਗੱਲ ਮਨਾ ਲਈ ਸੀ, ਪਰ ਹੁਣ ਪਾਣੀ ਸਿਰਾਂ ਦੇ ਉੱਤੋਂ ਟੱਪ ਗਿਆ। ਮੈਂ ਤੈਨੂੰ ਦੱਸਤਾ ਜਿਹੜੀ ਗੱਲ ਮੈਂ ਤੈਨੂੰ ਕਹਿ ਬਸ।
ਵੇ ਮੈਂ ਤਾਂ ਤਾਰੀਫਾਂ ਕਰਦੀ ਨਹੀਂ ਸੀ ਥੱਕਦੀ ਤੇਰੀਆਂ ਵੀ ਮੇਰਾ ਪੁੱਤ ਮੇਰੀ ਆਗਿਆ 'ਚ ਐ, ਕਹਿਣੇ ਤੋਂ ਬਾਹਰ ਨਹੀਂ, ਪਰ ਤੂੰ ਮੈਨੂੰ ਆਹ ਦਿਨ ਦਿਖਾ ਤੇ।
ਉਹ ਬੇਬੇ, ਤਾਰੀਫਾਂ ਕੀਤੀਆਂ ਵੀ ਕਿਹਦੇ ਕੋਲੇ ਆ? ਤਾਰੀਫਾਂ ਕੀਤੀਆਂ ਵੀਰਪਾਲ ਕੋਲੇ, ਇੱਕ ਕੋਲੇ ਕੀਤੀਆਂ। ਤੂੰ ਇਹਦੇ ਪਿੱਛੇ, ਬਗਾਨੀ ਪਿੱਛੇ ਆਦੇ ਪੁੱਤ ਨਾਲ ਲੜੀ ਜਾਂਦੀ ਆ, ਧੱਕੇ ਮਾਰ ਕੇ ਬਾਹਰ ਕੱਢ ਦੇ।
ਨਾ ਗੱਲ ਸੁਣ ਵੇ ਮੇਰੀ ਕੰਨ ਖੋਲ ਕੇ, ਮੈਂ ਉਹਨੂੰ ਬਗਾਨੀ ਧੀ ਨੂੰ ਕਿਵੇਂ ਕੱਢਦਾ ਜਦੋਂ ਉਹਦਾ ਕੋਈ ਕਸੂਰ ਹੀ ਨਹੀਂ। ਆਪਦੇ ਦਿਲ ਤੇ ਹੱਥ ਧਰ ਕੇ ਦੇਖ, ਜੇ ਆਪਣੀ ਕੁੜੀ ਨੂੰ ਕੋਈ ਐਂ ਕਹੇ, ਨਾਲੇ ਉਹਦੀ ਮਾਂ ਨੂੰ ਪੁੱਛ ਕੇ ਦੇਖ ਕਿਵੇਂ ਵਿਚਾਰੀ ਨੇ ਉਹਨੂੰ ਵਿਆਹ ਕੀਤਾ, ਕਿਵੇਂ ਤੋਰੀ ਐ। ਅੱਜ ਮੈਂ ਉਹਨੂੰ ਕਿਵੇਂ ਕਹਿ ਦਾਂ ਵੀ ਤੂੰ ਨਿਕਲ ਜਾ ਬਾਹਰ। ਵੇ ਸ਼ਰਮ ਮੰਨ ਸ਼ਰਮ, ਕੁਛ ਮਾੜੀ ਮੋਟੀ ਅਕਲ ਨੂੰ ਹੱਥ ਮਾਰ।
ਉਹ ਬੇਬੇ, ਇਹ ਜਿਹੀਆਂ ਗੱਲਾਂ ਤੈਨੂੰ ਚੰਗੀਆਂ ਲੱਗਦੀਆਂ ਤੈਨੂੰ। ਮੈਂ ਤੈਨੂੰ ਦੱਸਤਾ ਸਿਰੇ ਦੀ ਗੱਲ, ਤੈਨੂੰ ਮੈਂ ਇੱਕ ਵਾਰੀ ਹੋਰ ਦੱਸ ਦਿੰਦਾ ਵੀ ਮੈਂ ਇਹਨੂੰ ਨਹੀਂ ਰੱਖਣਾ, ਮੈਂ ਤਾਂ ਹਰਪ੍ਰੀਤ ਨਾਲ ਵਿਆਹ ਕਰਾਉਣਾ। ਜੋ ਮਰਜ਼ੀ ਕਰ ਲਾ, ਜੇ ਹੋ ਗਿਆ ਤਾਂ ਠੀਕ ਆ, ਨਹੀਂ ਤਾਂ ਫਿਰ ਇੱਥੇ ਮਰੂੰਗਾ। ਬੁਲਾਉਣ ਵਾਲੇ ਮੈਨੂੰ ਇੱਥੇ ਨਾ ਉਹ ਆਵੇ ਤੇ ਨਾ ਤੂੰ ਆਵੇ ਮੇਰੇ ਨੇੜੇ।
ਮੇਰੀ ਗੱਲ ਸੁਣ ਲੈ, ਜੇ ਤੂੰ ਆਹ ਅੜੀ ਤੇ ਰਿਹਾ ਨਾ ਮੇਰੇ ਮਰੀ ਦਾ ਮੂੰਹ ਦੇਖੇਂਗਾ। ਜੇ ਇਹੀ ਗੱਲ ਆ ਨਾ, ਨਾ ਵਿਆਹ ਤੇਰਾ ਅੱਜ ਹੋਵੇ ਨਾ ਹੋਵੇ ਕੱਲ, ਮੈਂ ਵੀ ਜਿੱਦ ਕਰ ਰੱਖੀ ਐ, ਬਾੜੀ ਤੂੰ ਕਿਵੇਂ ਬਾੜੇਗਾ ਉਹਨੂੰ?
ਕੋਈ ਨਹੀਂ, ਕਰਾ ਕੇ ਦਿਖਾਊਂਗਾ ਮੈਂ, ਕਰਾ ਕੇ ਦਿਖਾਊਂ।
ਜਿਆਦੇ ਆਇਆ ਕਰਾ ਕੇ ਦਿਖਾ ਫਿਰ, ਘਰੋਂ ਨਿਕਲ ਕੱਢ ਦੂਗੀ, ਕਿਤੇ ਬਣਿਆ ਫਿਰਦਾ ਹੈ।
ਕੋਈ ਨਹੀਂ, ਕੁਛ ਮਰਜ਼ੀ ਕਰ ਲਿਓ, ਕਰਾ ਕੇ ਦਿਖਾਊਂਗਾ।
ਰੌਲਾ ਰੌਲਾ ਕਾਹਦਾ ਪਈ ਜਾਂਦਾ? ਕੀ ਹੋ ਗਿਆ ਬੇਬੇ? ਮੈਨੂੰ ਲੱਗਿਆ ਕਿਤੇ ਆਪਣੇ ਘਰ ਰੌਲਾ ਪਈ ਜਾਂਦਾ।
ਨਾ ਨਾ ਕੁਛ ਨਹੀਂ, ਤੈਨੂੰ ਪਤਾ ਤਾਂ ਮੇਰਾ ਬੋਲ ਹੀ ਉੱਚਾ, ਨਾਲੇ ਤੈਨੂੰ ਪਤਾ ਲਾਡੀ ਦਾ। ਹਾਂ ਨਾ ਨਾ, ਓਹੋ ਆ ਜਾ, ਕੁਛ ਨਹੀਂ ਹੋਇਆ, ਆ ਜਾ।
ਅੱਛਾ, ਮੈਂ ਤਾਂ ਡਰ ਹੀ ਗਈ ਸੀ, ਮੈਂ ਆਖਿਆ ਪਤਾ ਨਹੀਂ ਕੀ ਹੋ ਗਿਆ ਇਹ ਜਿਹਾ।
ਹੈ ਨਾ ਕਮਲੀ।
ਲਾਡੀ ਨੇ ਕਦੇ ਮੈਨੂੰ ਪਿਆਰ ਨਹੀਂ ਕੀਤਾ। ਸਾਰੀ ਜ਼ਿੰਦਗੀ ਮੈਂ ਉਹਨੂੰ ਆਪਦਾ ਸਮਝਦੀ ਰਹੀ, ਉਹਦੇ ਨਾਲ ਸੁਪਨੇ ਵੇਖਦੀ ਰਹੀ, ਪਰ ਉਹਨੇ ਮੇਰੇ ਨਾਲ ਧੋਖਾ ਕਿਉਂ ਕੀਤਾ? ਕਿਉਂ ਕੀਤਾ ਲਾਡੀ ਤੂੰ ਐਵੇਂ ਮੇਰੇ ਨਾਲ?
ਕੀ ਯਾਰ, ਮੈਨੂੰ ਵਿਆਹ ਨਹੀਂ ਕਰਾਉਣਾ ਚਾਹੀਦਾ ਸੀ। ਹਰਪ੍ਰੀਤ ਮੈਨੂੰ ਕਿੰਨਾ ਪਿਆਰ ਕਰਦੀ ਮੇਰਾ ਪਿਆਰ ਸੱਚਾ ਹੋਣ ਦੇ ਬਾਵਜੂਦ ਵੀ ਝੂਠਾ ਸਾਬਤ ਹੋ ਗਿਆ। ਕੀ ਯਾਰ, ਨਹੀਂ ਰਹਿ ਸਕਦਾ ਮੈਂ ਹਰਪ੍ਰੀਤ ਦੇ ਬਿਨਾਂ।
ਕੀ ਕਰੀ ਜਾਂਦੀ ਆ ਭੈਣੇ?
ਨੀ ਬੜੇ ਹੱਥ ਧੋਨੀਆਂ, ਕਿਵੇਂ ਚੁੱਪ ਜੇ ਕਰਕੇ ਲੰਘੀ ਜਾਂਦੀ ਸੀ?
ਨਹੀਂ ਬਸ ਨਾ, ਮੈਂ ਤਾਂ ਉਹੀ ਆਈ ਸੀ, ਮੈਂ ਤਾਂ ਤੈਨੂੰ ਦੇਖ ਕੇ ਇੱਧਰ ਆ ਗਈ।
ਹਾਂ, ਅੱਛਾ, ਠੀਕ ਹੈ, ਵਧੀਆ।
ਹੋਰ ਦੱਸ?
ਤੂੰ ਦੱਸ ਭੈਣੇ।
ਠੀਕ ਹੈ, ਬਸ ਤੈਨੂੰ ਪਤਾ ਹੀ ਹੈ।
3 ਮਹੀਨੇ ਹੋ ਗਏ ਤੇਰੇ ਮੁੰਡੇ ਦੇ ਵਿਆਹ ਹੋਏ ਨੂੰ, ਅੜੀ ਕੋਈ ਨਿੱਕਾ ਨਿਆਣਾ ਹੈਗਾ ਕਿ?
ਨਾ ਭੈਣੇ, ਹਜੇ ਤਾਂ ਕੁਛ ਨਹੀਂ। ਮੈਂ ਤਾਂ ਆਪ ਕਹਿਨੀ ਆ, ਚੱਲ ਰੱਬ ਦੇ ਦੇ ਕੁੜੇ, ਮੈਂ ਵੀ ਦਾਦੀ ਕਹਾ ਲਾਂ।
ਅੱਛਾ, ਹਾਂ, ਤੇ ਹੋਰ ਭੈਣੇ, ਚਾਅ ਦੇ ਕਿੰਨਾ ਹੁੰਦਾ ਦਾਦੀ।
ਹਾਂ, ਹੋਰ ਚਾਅ ਬਥੇਰਾ ਵੀ ਚੱਲ ਰੱਬ ਮੈਨੂੰ ਵੀ ਪੋਤਾ ਦੇ ਦੇ।
ਹੋਰ ਆਪਾਂ ਤਾਂ ਇਹ ਖੁਸ਼ੀਆਂ ਭਾਲਦੇ ਹਾਂ ਭੈਣੇ।
ਨਹੀਂ ਭੈਣੇ, ਮੈਂ ਤਾਂ ਗੁਰੂ ਘਰ ਜਾਨੀ ਆ, ਇਹੀ ਅਰਦਾਸ ਕਰਕੇ ਜਾਨੀ ਆ ਵੀ ਮਹਾਰਾਜ ਸੁਣੀ ਕੋਈ ਮੇਰੀ ਨੂੰਹ ਦੀ ਝੋਲੀ ਭਰ ਦੇ।
ਪਰ ਦੇ
ਹਾਂ ਚੱਲ ਰੱਬ ਦੇ ਦੂਗਾ ਭੈਣੇ।
ਨਾ ਰੱਬ ਹੋ ਗਿਆ ਆਪਣੇ ਨਾਲ ਕਿਹੜਾ ਰੱਬ ਰੁੱਸੇ ਭੈਣੇ।
ਹਾਂ।
ਨੀ ਭੈਣੇ, ਜੇ ਤਾਂ ਆਉਂਦੀਆਂ ਦੇ ਹੋ ਜੇ ਹੋ ਜੇ ਤੇ ਕੁੱਤੇ ਝਾਕੀ ਰਹਿੰਦੀ ਐ।
ਨਹੀਂ ਕੋਈ ਨਾ ਭੈਣੇ, 3 ਤਾਂ ਮਹੀਨੇ ਹੋਏ ਆ, ਦੇ ਦੂਗਾ ਰੱਬ, ਕੁਛ ਨਹੀਂ ਹੁੰਦਾ।
ਹਾਂ,
ਹਾਂ ਚੱਲ ਚੰਗਾ, ਮੈਂ ਤਾਂ ਜਾਨੀ ਆ, ਤੈਨੂੰ ਬੈਠੇ ਨੂੰ ਦੇਖ ਕੇ ਆ ਗਈ ਸੀ ਮੈਂ ਤਾਂ।
ਚੱਲ ਚੰਗਾ ਭੈਣ, ਚੱਲ ਚੰਗਾ ਭੈਣ, ਠੀਕ ਐ, ਚੰਗਾ।
ਆਹ ਦਿਨ ਦੇਖਣੇ ਰਹਿੰਦੇ ਸੀ, ਆਹ ਦਿਖਾਤੇ ਨੇ ਮੁੰਡੇ ਜੇ ਨੇ, ਪਤਾ ਨਹੀਂ ਇਹਦੀ ਮੱਤ ਨੂੰ ਕੀ ਹੋਇਆ ਪਿਆ। ਕਿੱਧਰ ਜਾਣਾ?
ਕਿੱਥੇ ਮਰਜ਼ੀ ਜਾਵਾਂ, ਤੈਨੂੰ ਕੀ?
ਲੈ ਦੱਸ ਵੇ, ਗੱਲ ਤਾਂ ਸੁਣ, ਦੱਸ ਤਾਂ ਜਾ ਕਿੱਥੇ ਜਾਣਾ ਹੈ? ਵੇ ਮੁੰਡਿਆ, ਵੇ ਗੱਲ ਸੁਣ ਲੈ ਮੇਰੀ। ਲੈ ਦੇਖ ਜਾਂਦਾ ਕਿਵੇਂ ਅੱਗ ਲੱਗੀ ਵਾਲਿਆਂ ਵਾਂਗੂ, ਹੋਰਾਂ ਨੀ ਗੱਲ ਸੁਣਦਾ। ਵੇ ਤੈਨੂੰ ਮੈਂ ਕਹੀ ਜਿਹੜਾ ਪੁੱਠਾ ਮੁੜਿਆ, ਗੱਡੀ ਨਾ ਸਟਾਰਟ ਕਰੀ, ਸੁਣਦਾ ਕਿ ਨਹੀਂ ਤੈਨੂੰ? ਮੂੰਹ ਮੈਂ ਮਰ ਗਈ, ਕਿਹਨੂੰ ਕਹਾਂ? ਕਹਿੰਦੇ ਹੁੰਦੇ ਇੱਕ ਅੱਖ ਹੈ, ਕੀ ਮੀਚ ਲੈ ਤੇ ਕੀ ਖੋਲ ਲਾ। ਕਿਸੇ ਨੂੰ ਕਹਿਣ ਜੋਗੀ ਵੀ ਨਹੀਂ, ਜੇ ਕਿਸੇ ਨੂੰ ਕਹੂੰਗੀ ਚਾਰ ਗੱਲਾਂ ਲਾ ਕੇ ਕਹਿਣਗੇ। ਮੈਂ ਹੀ ਦੇਖਾਂ ਜਾ ਕੇ ਭੱਜ ਕੇ। ਹਾਏ ਹਾਏ, ਵੀਰਪਾਲ ਨੂੰ ਵੀ ਨਾ ਪਤਾ ਲੱਗ ਜੇ ਵੀ ਕੀ ਕਰਦੇ, ਦੇਖਦੀ ਹਾਂ ਜਾ ਕੇ।
ਯਾਰ ਹਰਪ੍ਰੀਤ, ਇੱਕ ਵਾਰੀ ਫੋਨ ਚੱਕ ਲੈ ਯਾਰ। ਉਹ ਯਾਰ, ਇੱਕ ਵਾਰੀ ਤਾਂ ਚੱਕ ਲੈ। ਮੈਂ ਤਾਂ ਹੁਣ ਘਰੋਂ ਵੀ ਆ ਗਿਆ ਤੇਰੇ ਤੋਂ ਬਾਅਦ। ਯਾਰ, ਇੱਕ ਵਾਰੀ ਗੱਲ ਕਰ ਲੈ ਹਰਪ੍ਰੀਤ। ਫੋਨ ਨਹੀਂ ਚੱਕਦੀ, ਲੱਗਦਾ ਗੁੱਸੇ ਆ ਮੇਰੇ ਨਾਲ। ਮੈਸੇਜ ਕਰਦਾ। ਹੈਲੋ ਹਰਪ੍ਰੀਤ, ਹੈਲੋ, ਆ ਜਾ ਯਾਰ ਇੱਕ ਵਾਰ ਆਪਣੀ ਪੁਰਾਣੀ ਜਗ੍ਹਾ ਤੇ, ਮੈਂ ਤੇਰੀ ਵੇਟ ਕਰ ਰਿਹਾ। ਆ ਗਿਆ ਮੈਂ ਤੇਰੇ ਨਾਲ ਵਿਆਹ ਕਰਵਾਉਣ ਲਈ। ਯਾਰ, ਰਿਪਲਾਈ ਤਾਂ ਕਰ ਦੇ, ਸੀਨ ਕਰਕੇ ਕਿਉਂ ਛੱਡ ਤੇ? ਯਾਰ, ਮੈਂ ਕੀ ਕਰਾਂ, ਮੈਸੇਜ ਦੇਖ ਕੇ ਵੀ ਛੱਡੀ ਜਾਂਦੀ ਐ। ਐਂ ਕਰਦਾ, ਰਿਕਾਰਡਿੰਗ ਭੇਜਦਾ। ਹੈਲੋ ਹਰਪ੍ਰੀਤ, ਮੈਂ ਆਪਣੀ ਉਸ ਜਗ੍ਹਾ ਤੇ ਤੇਰੀ ਵੇਟ ਕਰੀ ਜਾਂਦਾ। ਮੈਂ ਘਰੇ ਬੇਬੇ ਨਾਲ ਲੜ ਕੇ ਆ ਗਿਆ। ਮੈਂ ਘਰੇ ਸਾਰਾ ਕੁਝ ਸੱਚ ਦੱਸਤਾ, ਜਿਵੇਂ ਤੂੰ ਕਿਹਾ ਸੀ ਨਾ ਵੀ ਹਾਂ ਦੱਸ ਦੇ, ਮੈਂ ਤੇਰੇ ਨਾਲ ਵਿਆਹ ਕਰਾਉਣਾ। ਅੱਜ ਮੈਂ ਦੱਸਤਾ ਯਾਰ, ਤੂੰ ਅੱਜ ਮੇਰੀ ਗੱਲ ਹੀ ਨਹੀਂ ਸੁਣਦੀ। ਮੈਂ ਉੱਥੇ ਬੈਠਾ, 6 ਦਿਨ ਉੱਥੇ ਆ ਜਾ, ਨਹੀਂ ਮੈਂ ਮਰ ਜਾਊਂਗਾ। ਮੈਂ ਤੈਨੂੰ ਦੱਸਤਾ, ਲਾਸਟ ਵਾਰਨਿੰਗ ਆ ਤੈਨੂੰ। 6 ਦਿਨ ਮੇਰਾ ਕੋਈ ਰਿਪਲਾਈ ਕਰ ਦੇ ਜਾਂ ਮੈਨੂੰ ਕਾਲ ਕਰ।
ਵੇ ਤੇਰਾ ਬੇੜਾ ਬਹਿ ਜਾ ਕੰਜਰਾ, ਖੇ ਹੁਣਿਆ ਪਵਾ ਤਾ ਝਾਟੇ 'ਚ ਖੇ ਮੇਰੇ। ਵੇ ਕੁਛ ਤਾਂ ਸ਼ਰਮ ਮੰਨ ਤੂੰ।
ਲਾਡੀ ਪੁੱਤ, ਨਾ ਕੀ ਗੱਲ ਹੋ ਗਈ? ਤੂੰ ਰੋਟੀ ਕਿਉਂ ਨਹੀਂ ਖਾਧੀ?
ਉਹ ਮੈਂ ਨਹੀਂ ਖਾਣੀ ਰੋਟੀ ਬੇਬੇ, ਕਿਉਂ ਤੁਸੀਂ ਬਾਰ-ਬਾਰ ਆ ਕੇ ਮੇਰਾ ਸਿਰ ਖਾਨੀ ਹੋ? ਤੈਨੂੰ ਕਹਿਦਾ ਨਾ ਬਾਗ ਜਾਓ ਇੱਥੋਂ, ਮੇਰੇ ਕੋਲ ਨਾ ਆਓ ਬਾਰ-ਬਾਰ।
ਪੁੱਤ, ਗੱਲ ਤਾਂ ਦੱਸ, ਕੀ ਗੱਲ ਹੋ ਗਈ?
ਉਹ ਜਿਹੜਾ ਕੁਝ ਵੀ ਹੋਇਆ ਬੇਬੇ, ਸਾਰਾ ਕੁਝ ਤੇਰੇ ਕਰਕੇ ਹੋਇਆ। ਨਾਲੇ ਤੂੰ ਮੇਰੀ ਮਾਂ ਨਹੀਂ ਹੈਗੀ, ਮਾਂ ਦੁਸ਼ਮਣ ਆ ਤੂੰ ਮੇਰੀ। ਵਗ ਜਾ ਇੱਥੋਂ, ਐਵੇਂ ਨਾ ਬੁਲਾ ਮੈਨੂੰ।
ਪੁੱਤ, ਮੇਰੀ ਗੱਲ ਸੁਣ, ਮੇਰੇ ਕਿਹੜਾ ਇੱਥੇ ਪੰਜ ਸੱਤ ਬੈਠੇ ਆ, ਇਕੱਲੇ ਹੀ ਆ ਤੂੰ। ਪੁੱਤ, ਤੈਨੂੰ ਦੇਖ ਦੇਖ ਜਿਉਣੀ ਆ ਮੈਂ, ਦੁਸ਼ਮਣ ਤੇਰੀ ਕਾਹਦੇ ਨਾਲ ਹੋ ਗਈ?
ਅੱਛਾ ਹੈ, ਸਾਰਿਆਂ ਤੋਂ ਵੱਡੀ ਦੁਸ਼ਮਣ ਤਾਂ ਤੂੰ ਹੀ ਹੈ ਮੇਰੀ, ਹੋਰ ਕੀ ਨਹੀਂ।
ਪੁੱਤ, ਗੱਲ ਤਾਂ ਦੱਸ ਮੈਨੂੰ, ਕੀ ਗੱਲ ਹੋ ਗਈ?
ਨਾ ਫਿਰ ਗੱਲ ਸੁਣ ਕੇ ਕਰ ਕੀ ਦੇਂਗੀ ਤੂੰ? ਦੱਸ, ਤੇਰੇ ਕੋਈ ਹੱਲ ਹੈਗਾ ਤੇਰੇ ਕੋਲੇ?
ਕੋਈ ਨਾ ਪੁੱਤ, ਤੂੰ ਮੈਨੂੰ ਗੱਲ ਤਾਂ ਦੱਸ, ਮੈਂ ਤੇਰਾ ਹੱਲ ਕਰ ਦੂੰਗੀ।
ਸੱਚੀ ਕਰੇਂਗੀ ਹੱਲ?
ਹਾਂ ਪੁੱਤ।
ਲੈ ਫਿਰ ਸੁਣ, ਆ ਵੀਰਪਾਲਾ ਨੇ ਜਿਹੜੀ, ਇਹਨੂੰ ਮੈਂ ਨਹੀਂ ਰੱਖਣਾ, ਇਹਨੂੰ ਘਰੋਂ ਬਾਹਰ ਕੱਢ ਦੇ ਤੇ ਮੈਂ ਜਿਹਨੂੰ ਪਿਆਰ ਕਰਦਾ ਨਾ ਹਰਪ੍ਰੀਤ, ਉਹਦੇ ਨਾਲ ਵਿਆਹ ਕਰਾਉਣਾਗਾ। ਹਰਪ੍ਰੀਤ ਬਿਨਾਂ ਮੈਂ ਰਹਿ ਨਹੀਂ ਸਕਦਾ, ਮੈਂ ਤੈਨੂੰ ਸਿੱਧੀ ਜੀ ਗੱਲ ਦੱਸਤੀ ਇੱਕ।
ਨਾ ਤੈਨੂੰ ਸ਼ਰਮ ਤਾਂ ਨਹੀਂ ਆਉਂਦੀ ਐਨੀ ਗੱਲ ਕਹਿੰਦੇ ਨੂੰ? ਵੇ ਵਿਆਹ ਕੇ ਲਿਆਂਦੀ ਆ ਇਹ।
ਹਾਂ ਫਿਰ ਜੇ ਵਿਆਹ ਕੇ ਲੈਂਦੀ ਆ ਫਿਰ ਤੇਰੇ ਕਹਿਣ ਤੇ ਵਿਆਹ ਕੇ ਲੈ ਕੇ ਆਂਦੀ ਆ। ਤੈਨੂੰ ਮੈਂ ਪਹਿਲਾਂ ਵੀ ਕਿਹਾ ਸੀ ਕਿ ਮੈਂ ਹਰਪ੍ਰੀਤ ਨੂੰ ਪਸੰਦ ਕਰਦਾ, ਤੂੰ ਉਦੋਂ ਮੇਰੀ ਥੜੇ ਥਰੂ ਨਹੀਂ ਲੱਗਣ ਦਿੱਤੀ, ਪਰ ਅੱਜ ਵੀ ਫਿਰ ਤੂੰ ਉਹੀ ਗਲਤੀ ਕਰੀ ਜਾਂਦੀ ਆ। ਜੇ ਅੱਜ ਮੇਰੀ ਮੰਨ ਲਏਂਗੀ ਨਾ ਤਾਂ ਮੰਨ ਲਾ ਮਾਂ ਬਣ ਕੇ।
ਨਾ ਮੇਰੀ ਗੱਲ ਸੁਣ, ਸੋਡੇ ਵਰਗੇ ਨੇ ਤਾਂ ਵਿਆਹ ਉਹੀ ਸਮਝ ਰੱਖਿਆ। ਵੇ ਮੇਰੀ ਰੱਬ ਦੀ ਰਜ਼ਾ 'ਚ, ਇੱਕ ਮਿੰਟ।
ਹਾਂ ਯਾਰ।